ਜਿਹੜਾ ਸਾਡਾ ਅੱਜ ਮੇਨ ਏਜੰਡਾ ਸੀਗਾ ਜੀ, ਅੱਜ ਦਾ ਇਹੀ ਸੀਗਾ ਕਿ ਸਹੀ ਹੁੰਦਿਆਂ ਵੀ ਸਾਨੂੰ ਗਲਤ ਕਰਾਰ ਦਿੱਤਾ ਜਾਂਦਾ। ਸੋ ਕੁਝ ਜੰਦੇ ਜਥੇਬੰਦੀਆਂ ਰਾਹੀਂ ਕੁਝ ਵੀ ਅ, ਸਾਨੂੰ ਬਲੈਕਮੇਲ ਕੀਤਾ ਜਾਂਦਾ, ਧਮਕੀਆਂ ਦਿੱਤੀਆਂ ਜਾਂਦੀਆਂ, ਤੇ ਅਸੀਂ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਅਸੀਂ ਉਹਨਾਂ ਮੂਹਰੇ ਰਿਕੁਐਸਟ ਕਰਾਂਗੇ ਕਿ ਉਹ ਇਹਨਾਂ ਤੇ ਜ਼ਰੂਰ ਕੰਟਰੋਲ ਕਰਨ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਧਿਆਨ 'ਚ ਵੀ ਨਹੀਂ ਹੁੰਦੀ। ਜੀ, ਇੱਕ ਬੱਚੇ ਨੂੰ ਸਾਡਾ ਬਾਹਰ ਭੇਜਣ ਦਾ ਕੰਮ ਹੈ, ਅਸੀਂ ਬੱਚੇ ਨੂੰ ਬਾਹਰ ਭੇਜਦੇ ਹਾਂ ਤਾਂ ਜੋ ਬਣਦੀ ਫੀਸ ਹੈ ਅਸੀਂ ਉਹ ਲੈਂਦੇ ਹਾਂ, ਤੇ ਉਸ ਤੋਂ ਬਾਅਦ ਜਿਹੜਾ ਸਾਡੇ ਤੋਂ ਫੋਨ ਕਰਕੇ ਫੋਨ ਕੀਤਾ ਜਾਂਦਾ ਕਿ ਆ ਸਾਡੇ ਪੈਸੇ ਬੱਚੇ ਦੇ ਵਾਪਸ ਮੋੜੇ ਜਾਣ ਜਾਂ ਤੁਸੀਂ ਬੱਚੇ ਤੋਂ ਪੈਸੇ ਵੱਧ ਲੈ ਲਏ, ਜੋ ਇਸ ਤਰ੍ਹਾਂ ਦੇ ਸੋ ਕਈ ਤਰ੍ਹਾਂ ਦੇ ਰੀਜ਼ਨ ਹੁੰਦੇ ਜੀ ਜਿਨ੍ਹਾਂ ਕਰਕੇ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ।
ਕੀ ਇਸ ਟਾਈਮ ਕੋਈ ਕੰਪਲੇਂਟ?
ਨਹੀਂ, ਇਹਨਾਂ ਦਾ ਇੱਕ ਰਜੇਸ਼ ਜੀ ਦਾ, ਰਜੇਸ਼ ਜੀ ਦੱਸੋ ਸੀ, ਇੱਕ ਚੋਰੀ ਦਾ ਕੇਸ ਸੀਗਾ ਸਾਡਾ।
ਹਾਂ ਰਜੇਸ਼ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਉਹ ਹੈਗੀ ਸਰਕਾਰ ਦੇ ਅੱਗੇ ਆ, ਭਗਵੰਤ ਮਾਨ ਜੀ ਅੱਗੇ ਤੇ ਪ੍ਰਸ਼ਾਸਨ ਦੇ ਅੱਗੇ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਇਦਾਂ ਦੀਆਂ ਬਣ ਗਈਆਂ ਜਿਨ੍ਹਾਂ ਦਾ ਕੰਮ ਹੀ ਬਲੈਕਮੇਲਿੰਗ ਆ। ਅਸੀਂ ਕਿਸੇ ਦਾ ਇੱਕ ਦਾ ਨਾਂ ਨਹੀਂ ਲੈਂਦੇ। ਸਾਨੂੰ ਕਾਫੀ ਕੁਝ ਸੋਚਣਾ ਪੈਂਦਾ ਹੈਗਾ ਬੋਲਣ ਲੱਗੇ ਤੇ ਕਾਫੀ ਪ੍ਰੈਸ਼ਰ ਰਹਿੰਦਾ ਹੈਗਾ ਸਾਡੇ ਉੱਤੇ।
ਜੀ।
ਜਿਵੇਂ ਕਿ ਹੁਣ ਲਾਸਟ ਦੇ ਵਿੱਚ ਹੋਇਆ, ਮੇਰੇ ਆਫਿਸ ਦੇ ਵਿੱਚ ਹੋਇਆ, ਮੇਰੇ ਕੋਲ ਇੱਕ ਲੜਕੀ ਕੰਮ ਕਰਦੀ ਸੀ, ਉਹਨੇ ਘਪਲਾ ਕੀਤਾ ਘਪਲਾ ਕੀਤਾ ਅਸੀਂ ਉਹਦੇ ਨਾਲ ਬੈਠ ਕੇ ਇੱਕ ਸੈਟਲਮੈਂਟ ਕਰ ਲਈ, ਪਰ ਜਦੋਂ ਉਹ ਸੈਟਲਮੈਂਟ ਹੋਈ, ਉਹ ਤੋਂ ਬਾਅਦ ਉਹ ਲੱਖਾਂ ਦੇ ਵਿੱਚ ਚਲਾ ਗਿਆ। ਅਸੀਂ ਹਾਂਜੀ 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 ਉਹ ਸਾਰਾ ਕੁਝ ਸਾਡੇ ਕੋਲ ਹੈਗਾ ਜੀ, ਉਹ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਆਏ ਹਾਂ।
ਘਪਲੇ ਘਪਲੇ ਦੀ ਸਟੇਟਮੈਂਟ ਦੱਸੋਗੇ ਕੀ ਘਪਲੇ?
ਤੇ ਉਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਬੁਲਾਇਆ ਤੇ ਸਾਨੂੰ ਉਹਨਾਂ ਨੇ ਇੱਕ ਸੰਸਥਾ ਹੈਗੀ ਆ ਆਪਣੀ ਕਿਸਾਨ ਜਥੇਬੰਦੀ ਹੈਗੀ, ਉਹਨਾਂ ਦੇ ਕੁਝ ਮੈਂਬਰ ਨੇ, ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਬੜੇ ਬਦਤਮੀਜ਼ੀ ਦੇ ਨਾਲ ਪੇਸ਼ ਆਏ ਵੀ ਤੁਸੀਂ ਉਹ ਕੁੜੀ ਨੂੰ ਅੱਜ ਤੋਂ ਬਾਅਦ ਕਾਲ ਨਹੀਂ ਕਰਨੀ। ਅਸੀਂ ਕਿਹਾ ਵੀ ਐਂਟਰੀਆਂ ਦਾ ਮਾਮਲਾ ਹੈਗਾ, ਜਿਹੜਾ ਪੈਸਾ ਆਇਆ ਹੋਇਆ ਤੇ ਅਸੀਂ ਕਸਟਮਰ ਦੇ ਨਾਲ ਉਹ ਕਲੀਅਰ ਕਰਨਾ ਵੀ ਸਾਡੇ ਕੋਲ ਪੈਸਾ ਆਇਆ ਜਾਂ ਨਹੀਂ ਆਇਆ। ਤੇ ਫਿਰ ਉਹ ਤੋਂ ਬਾਅਦ ਉਹ ਮੇਰੇ ਆਫਿਸ ਦੇ ਵਿੱਚ ਵੀ ਆਏ ਜੀ। ਆਫਿਸ ਦੇ ਵਿੱਚ ਬਹੁਤ ਮਾੜਾ ਚੰਗਾ ਬੋਲੇ ਸਾਨੂੰ ਉਹ, ਤੇ ਮੇਰੇ ਸਟਾਫ ਨੂੰ ਵੀ ਮਾੜਾ ਚੰਗਾ ਬਹੁਤ ਬੋਲੇ, ਤੇ ਇੱਥੋਂ ਤੱਕ ਕਹਿ ਗਏ ਅਸੀਂ ਡੇਢ ਦੋ ਸੌ ਬੰਦਾ ਆਵਾਂਗੇ ਤੁਹਾਡੇ, ਅਸੀਂ ਆਫਿਸ ਦਾ ਜਿੰਦਾ ਲਗਾ ਕੇ ਰਹਾਂਗੇ। ਤੇ ਇਹ ਬਲੈਕਮੇਲਿੰਗ ਆ। ਅਸੀਂ ਫਿਰ ਉਹ ਤੋਂ ਬਾਅਦ ਐਸਐਸਪੀ ਸਾਹਿਬ ਕੋਲ ਗਏ, ਉਹਨਾਂ ਨੂੰ ਸਾਰਾ ਦੱਸਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਵੀ ਜੋ ਵੀ ਬਣਦੀ ਕਾਰਵਾਈ ਹੈ ਅਸੀਂ ਕਰਾਂਗੇ। ਤੇ ਇਹ ਜਿਹੜੀਆਂ ਚੀਜ਼ਾਂ ਇਹਨਾਂ ਤੇ ਠੱਲ ਪਾਈ ਜਾਵੇ।
ਕੀ
ਅਸੀਂ ਅੱਜ ਦੀ ਜਿਹੜੀ ਕਾਨਫਰੰਸ ਹੈ, ਇਸ ਕਰਕੇ ਅਸੀਂ ਸਾਰੇ ਇੱਥੇ malerkotla ਦੇ ਐਸੋਸੀਏਸ਼ਨ ਦੇ ਮੈਂਬਰ ਇਕੱਠੇ ਹੋਏ ਆ।
ਸਰ, ਲੜਕੀ ਦੇ ਪੱਖ ਦੀ ਸੁਣਨ ਦੀ ਖਾਤਰ ਕੀ ਸਾਨੂੰ ਉਹਦਾ ਕੋਈ ਮੋਬਾਈਲ ਨੰਬਰ ਜਾਂ ਉਹਦੇ ਘਰਦਿਆਂ ਦਾ ਦਿੱਤਾ ਜਾਊਗਾ ਵੀ ਉਹਨਾਂ ਦੇ ਪੱਖ ਦੀ ਅਸੀਂ ਸੁਣ ਸਕੀਏ?
ਸਰ, ਜਿੱਥੋਂ ਤੱਕ ਮਸਲਾ ਹੈਗਾ ਲੜਕੀ, ਉਹ ਸਾਰਾ ਕੁਝ ਸਾਡੇ ਕੋਲ ਹੈਗਾ ਤੇ ਅਸੀਂ ਐਸਐਸਪੀ ਸਾਹਿਬ ਨੂੰ ਦਿੱਤਾ ਵੀ ਹੋਇਆ ਹੈਗਾ, ਅਗਰ ਤੁਹਾਨੂੰ ਚਾਹੀਦਾ। ਪਰ ਅਸੀਂ ਇੱਕੋ ਹੀ ਰਿਕੁਐਸਟ ਕਰਾਂਗੇ, ਅਸੀਂ ਪਰਸਨਲੀ ਕਿਸੇ ਲੜਕੀ ਦਾ ਕੈਰੀਅਰ ਨਹੀਂ ਖਤਮ ਕਰਨਾ ਚਾਹੁੰਦੇ, ਪਰ ਜਿਹੜੀ ਅੱਜ ਦੀ ਕਾਨਫਰੰਸ ਹੈ ਉਹ ਇਸ ਕਰਕੇ ਆ ਵੀ ਜਿਹੜੀ ਥਰਡ ਪਾਰਟੀ ਹੈ ਉਹਦਾ ਕੋਈ ਮਤਲਬ ਨਹੀਂ ਹੈਗਾ ਸਾਨੂੰ ਬਲੈਕਮੇਲ ਕਰਨ ਦਾ।
ਜੀ।
ਅਸੀਂ ਉਹਨਾਂ ਨਾਲ ਮਸਲਾ ਹੈਗਾ, ਅਸੀਂ ਬੈਠ ਕੇ ਕਰਨਾ ਸੀ।
ਕਰ ਵੀ ਲਿਆ ਸੀ ਪਹਿਲਾਂ ਤੇ ਕਰ ਵੀ ਲੈਂਦੇ, ਪੈਸੇ ਵਾਲਾ ਕੋਈ ਮੈਟਰ ਨਹੀਂ ਹੈਗਾ ਅਗਰ ਉਹ ਸਾਡਾ ਸਾਥ ਦਿੰਦੇ, ਪਰ ਉਹ ਹੁਣ ਕਾਨੂੰਨ ਆਪਦੀ ਕਾਰਵਾਈ ਕਰੂਗਾ।
ਮੈਂ ਵੀ ਇੱਥੇ ਇੱਕ as a secretary, as ਇੱਕ ਐਸੋਸੀਏਸ਼ਨ ਵੱਲੋਂ ਇੱਕ ਰਿਕੁਐਸਟ ਕਰੂੰਗਾ ਪੰਜਾਬ ਗੌਰਮੈਂਟ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਅਗਰ ਰੀਅਲੀ ਤੁਸੀਂ ਚਾਹੁੰਦੇ ਹੋ, ਪੰਜਾਬ ਗੌਰਮੈਂਟ ਦੀ ਕਈ ਜਗ੍ਹਾ ਮੈਂ ਗੱਲ ਪੜ੍ਹੀ ਹੈ ਕਿ ਆਇਲਸ ਸੈਂਟਰ ਬੰਦ ਕਰਾਤੇ ਜਾਣਗੇ ਜੀ, ਇਹ ਠੀਕ ਹੈ, ਕਰਾਓ, ਅਸੀਂ ਨਹੀਂ ਕਹਿੰਦੇ। ਅਸੀਂ ਵੀ ਇਸ ਲਾਈਨ ਦੇ ਵਿੱਚ ਤਾਂ ਆਏ ਹਾਂ। ਮੈਂ ਖੁਦ ਡਬਲ ਐਮ ਏ ਬੀਐਡ ਹਾਂ ਜੀ, ਮੇਰੀ ਆਪਣੀ qualification double M A BEd ਹੈ। ਅਸੀਂ ਵੀ ਇਸ ਲਾਈਨ 'ਚ ਤਾਂ ਆਏ ਹਾਂ ਅਗਰ ਸਾਨੂੰ ਪੰਜਾਬ ਗੌਰਮੈਂਟ ਵੱਲੋਂ ਨੌਕਰੀ ਨਹੀਂ ਮਿਲੀ, ਠੀਕ ਹੈ। ਮੇਰੇ ਜਿੰਨੇ ਬ੍ਰਦਰ ਬੈਠੇ ਨੇ ਇੱਥੇ, ਤੁਸੀਂ ਉਹਨਾਂ ਦੀ ਕੁਆਲੀਫਿਕੇਸ਼ਨ ਦੇਖੋ। ਆਇਲਸ ਨੂੰ ਕਰਾਉਣਾ ਜਾਂ ਇਮੀਗ੍ਰੇਸ਼ਨ ਦੇ ਲਾਇਸੈਂਸ ਲੈਣੇ, ਇਹ ਕੋਈ ਆਮ ਗੱਲ ਨਹੀਂ ਹੈ। ਇਹਦੇ ਲਈ ਬਹੁਤ ਐਨਓਸੀ ਲੈਣੀਆਂ ਪੈਂਦੀਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਸਾਨੂੰ ਚੋਰ ਦੱਸਦੇ ਨੇ, ਸਾਨੂੰ ਉਹੀ ਐਨਓਸੀ ਦੇਣੀ ਪੈਂਦੀ ਹੈ ਕਰੈਕਟਰ ਦੀ ਪੁਲਿਸ ਤੋਂ ਲੈ ਕੇ, ਕਿ ਪਹਿਲਾਂ ਕੋਈ ਕੇਸ ਤਾਂ ਨਹੀਂ ਚੱਲਦਾ ਸਾਡੇ ਤੇ, ਤਾਂ ਜਾ ਕੇ ਸਾਡੇ ਲਾਇਸੈਂਸ ਬਣਦੇ ਨੇ, ਠੀਕ ਹੈ ਜੀ। ਇਸ ਲਈ ਇਹ ਜਿਹੜੇ ਮਤਲਬ ਗੌਰਮੈਂਟ ਨੂੰ ਵੀ ਇਹ ਚਾਹੀਦਾ ਵੀ ਜੇ ਅਸੀਂ ਇੱਕ ਪਾਸੇ ਬਹਿ ਕੇ ਆਰਾਮ ਨਾਲ ਰੋਟੀ ਖਾ ਵੀ ਰਹੇ ਹਾਂ, ਤਾਂ ਘੱਟੋ ਘੱਟ ਅਗਰ ਕਿਤੇ ਸਾਡੀ ਗਲਤੀ ਹੈ ਤਾਂ ਸਾਨੂੰ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਬਣਦੀ ਹੈ ਦਿੱਤੀ ਜਾਵੇ। ਲੇਕਿਨ ਇਹ ਕੀ ਮਤਲਬ, ਅੱਜ ਇੱਕ ਬੰਦਾ ਆ ਗਿਆ ਜੀ, ਭੱਜਣ ਸਾਹਿਬ ਦੇ ਮੂਹਰੇ ਧਰਨਾ ਲਾਤਾ। ਹੁਣ ਉਸ ਧਰਨੇ ਦੇ ਵਿੱਚੋਂ ਮੈਂ ਖੁਦ ਪਰਸਨਲੀ ਚਾਰ ਪੰਜ ਬੰਦਿਆਂ ਨੂੰ ਮਿਲਿਆ। ਮੈਂ ਕਿਹਾ, ਸਰ ਜੀ, ਕੀ ਹੋ ਗਿਆ ਇੱਥੇ? ਜਾਣ ਬੁੱਝ ਕੇ ਮੈਂ ਮੋਟਰਸਾਈਕਲ ਰੋਕਿਆ ਉੱਥੇ, ਹਾਲਾਂਕਿ ਮੈਂ ਜਾਣਾ ਇਹਨਾਂ ਕੋਲ ਹੀ ਸੀ। ਮੈਂ ਮੋਟਰਸਾਈਕਲ ਰੋਕ ਕੇ ਸਰਦਾਰ ਜੀ ਨੂੰ ਪੁੱਛਿਆ, ਮੈਂ ਕਿਹਾ ਜੀ, ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਪ੍ਰਧਾਨ ਜੀ ਨੂੰ ਪਤਾ ਹੈ। ਫਿਰ ਮੈंने ਇੱਕ ਹੋਰ ਨੂੰ ਪੁੱਛਿਆ, ਮੈਂ ਕਿਹਾ ਜੀ, ਕੀ ਹੋ ਗਿਆ, ਤੁਸੀਂ ਬੈਠੇ ਹੋ? ਤੇ ਉਹ ਵੀ ਕਹਿੰਦੇ ਕਹਿੰਦੇ ਜੀ ਪ੍ਰਧਾਨ ਜੀ ਨੇ ਕਿਹਾ ਵੀ ਆਪਾਂ ਨੂੰ ਉੱਥੇ ਜਾ ਕੇ ਬੈਠਣਾ ਹੈ। ਉਸ ਤੋਂ ਬਾਅਦ ਇੱਕ ਬੰਦਾ ਆਪਣਾ ਸਿਲੰਡਰ ਵਗੈਰਾ ਜਿਹਾ ਕੱਢ ਰਿਹਾ ਥਾ। ਮੈਨੂੰ ਲੱਗਿਆ ਵੀ ਇਹ ਬੰਦਾ ਪੂਰੀ ਤਿਆਰੀ ਕਰਕੇ ਆਇਆ, ਇਹਨੂੰ ਤਾਂ ਪਤਾ ਹੀ ਹੋਊ ਵੀ ਕਿੰਨੇ ਕਿੰਨੇ ਲਾਉਣੇ ਨੇ। ਮੈਂ ਕਿਹਾ ਜੀ, ਕੀ ਹੋ ਗਿਆ ਇਹਨਾਂ ਨਾਲ? ਪਤਾ ਨਹੀਂ ਜੀ, ਕਹਿੰਦਾ ਪ੍ਰਧਾਨ ਜੀ ਲੈ ਕੇ ਆਏ। ਈਵਨ ਕਿ ਜਿਹੜੇ ਬੰਦੇ ਨਾਲ ਤੁਰਦੇ ਨੇ, ਉਹਨਾਂ ਨੂੰ ਮਸਲੇ ਦੇ ਨਹੀਂ ਪਤਾ ਹੁੰਦਾ। ਇਹ ਤਾਂ ਇਹ ਹੁੰਦਾ ਜਿਵੇਂ ਬਸ ਇੱਕ ਨੇ ਆਵਾਜ਼ ਲਗਾਈ, ਆਜੋ ਵੀ ਚੱਲੀਏ, ਚਲੋ ਜੀ। ਤਾਂ ਉੱਥੇ ਸਾਡੇ ਕੋਲ ਇੱਕ ਮਤਲਬ ਸ਼ਬਦ ਆਟੋਮੈਟਿਕਲੀ ਮੂੰਹ ਚੋਂ ਨਿਕਲਦਾ, ਯਾਰ ਵਿਹਲੇ ਨੇ ਤਾਂ, ਔਰ ਆਪਣੇ ਆਪ ਮੂੰਹ ਚੋਂ ਨਿਕਲਦੀ ਹੈ ਇਹ ਸ਼ਬਦ ਸਾਡੇ ਕੋਲੋਂ। ਤਾਂ ਲੇਕਿਨ ਇਹ ਹੈ ਵੀ ਮੈਂ ਰਿਕੁਐਸਟ ਕਰਦਾ, ਜਿੰਨੇ ਅਸੀਂ ਬ੍ਰਦਰਸ ਬੈਠੇ ਹਾਂ ਸਾਰੀ, ਸਾਡੀ ਹੱਥ ਜੋੜ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਵੀ ਅਗਰ ਸਾਡੇ 'ਚ ਕੋਈ ਕਮੀ ਹੈ ਤਾਂ ਕਾਨੂੰਨਨ ਅਸੀਂ ਸਜ਼ਾ ਦੇ ਹੱਕਦਾਰ ਹੈਗੇ ਹਾਂ, ਲੇਕਿਨ ਅਸੀਂ ਇਹਨਾਂ ਜਥੇਬੰਦੀਆਂ ਦੇ ਉਹ ਮੈਂਬਰਾਂ ਦੀਆਂ, ਜਿਹੜੇ ਮੈਂਬਰ ਆਪਣੇ ਆਪ ਨੂੰ ਬਹੁਤ ਜ਼ਿਆਦਾ ਮਤਲਬ ਸੰਸਥਾ ਹੀ ਆਪਣੇ ਆਪ ਨੂੰ ਸਮਝਦੇ ਨੇ, ਉਹ ਉਹ ਕਾਨੂੰਨ ਸਮਝਦੇ ਨੇ ਆਪਣੇ ਆਪ, ਅਸੀਂ ਉਹਨਾਂ ਦੀ ਇੰਟਰਫੇਰੈਂਸ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਤੁਹਾਡੇ ਜ਼ਰੀਏ ਇਹ ਹੈ ਵੀ ਪਲੀਜ਼ ਉਹ ਲੋਕ ਜਿਹੜੇ ਇਹਨਾਂ ਸੰਸਥਾਵਾਂ ਨੂੰ ਚਲਾ ਰਹੇ ਨੇ, ਉਹ ਕਿਸੇ ਵੀ ਲੈਵਲ ਤੇ, ਸ਼ਹਿਰ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਆਪਣੇ ਬੰਦਿਆਂ ਨੂੰ ਮਤਲਬ ਚੈੱਕ ਕਰਵਾਉਣ ਕਿ ਕਿਹੜੇ ਕਿਹੜੇ ਬੰਦੇ ਉਹਨਾਂ ਦੇ ਉਹਨਾਂ ਦਾ ਨਾਮ ਗਲਤ ਇਸਤੇਮਾਲ ਕਰ ਰਹੇ ਨੇ। ਮੈਨੂੰ ਇਹ ਨਹੀਂ ਕਹਿ ਰਿਹਾ ਕਿ ਸਹੀ ਇਸਤੇਮਾਲ ਹੋ ਰਿਹਾ, ਬਲਕਿ ਉਸ ਸੰਸਥਾ ਦੇ ਨਾਮ ਗਲਤ ਇਸਤੇਮਾਲ ਹੋ ਰਹੇ ਨੇ। ਤਾਂ ਪਲੀਜ਼ ਮੇਰੀ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ ਕਿ ਇਹ ਸਾਡੀ ਰਿਕੁਐਸਟ ਨੂੰ ਪੰਜਾਬ ਗੌਰਮੈਂਟ ਤੱਕ ਅਤੇ ਜਿੰਨੀਆਂ ਵੀ ਜਥੇਬੰਦੀਆਂ ਜਿਹੜੀਆਂ ਅਕਸਰ ਇਮੀਗ੍ਰੇਸ਼ਨ ਵਾਲਿਆਂ ਨੂੰ ਚੋਰ ਦੱਸਦੀਆਂ ਨੇ, ਉਹ ਜਥੇਬੰਦੀਆਂ ਦੇ ਜਿਹੜੇ ਹੈੱਡ ਨੇ, ਉਹਨਾਂ ਤੱਕ ਇਹ ਗੱਲ ਪਹੁੰਚਾਈ ਜਾਵੇ।
ਮੰਗ ਇਹੀ ਕਰਦੇ ਆ ਵੀ ਜਿਹੜੀਆਂ ਇਦਾਂ ਦੀਆਂ ਐਸੋਸੀਏਸ਼ਨਸ ਹੈਗੀਆਂ ਨੇ ਜਾਂ ਇਦਾਂ ਦੇ ਲੋਕ ਨੇ, ਉਹਨਾਂ ਤੇ ਠੱਲ ਪਾਈ ਜਾਵੇ, ਉਹਨਾਂ ਨੂੰ ਸਰਕਾਰ ਕੰਟਰੋਲ ਕਰੇ। ਨਹੀਂ ਸਰਕਾਰ ਦੀ ਕੋਈ ਨਾਮ ਨਹੀਂ ਰਹਿਣਾ ਸਰਕਾਰ ਨਾਲ ਦਾ। ਹਰ ਬੰਦਾ ਆਪਦੇ ਘਰੇ ਕਚਹਿਰੀ ਲਾਉਣੀ ਸ਼ੁਰੂ ਕਰ ਦੂਗਾ ਤੇ ਲੋਕਾਂ ਦਾ ਸਰਕਾਰ ਦੇ ਉੱਤੋਂ ਵਿਸ਼ਵਾਸ ਉੱਠ ਜਾਊਗਾ।
Thank you sir.